ਭਗਵੰਤ ਮਾਨ ਜਿਹੜੇ ਸਾਡੇ ਸੀਐਮ ਸਾਹਿਬ ਨੇ, ਉਹਨਾਂ ਨੇ ਨਾ ਇੱਕ ਅਲੱਗ ਜੀ ਸੋਚ ਰੱਖੀ। ਇਹ ਦੇਖੋ, ਜਿਵੇਂ ਹੁਣ ਮੈਂ ਬਿਜ਼ਨਸ ਕਰਦਾ, ਆਪਾਂ ਜੇ ਗੱਲ ਕਰੀਏ, ਉਹਨਾਂ ਨੇ ਪਹਿਲਾ ਜਿਹੜਾ ਸਟੈਪ ਚੱਕਿਆ ਸੀ ਬਿਜਲੀ ਦੇ ਬਿੱਲ ਫ੍ਰੀ, ਸਾਡੇ ਵੀ ਬਿੱਲ ਨਹੀਂ ਆ ਰਿਹਾ ਹਨਾ। ਦੂਜਾ ਜਿਹੜਾ ਇਹ ਸਟੈਪ ਹੈ, ਇਹ ਉਸ ਤੋਂ ਵੀ ਜ਼ਰੂਰੀ ਸੀ, ਕਿਉਂਕਿ ਲੋਕ ਨਾ ਮੈਂਟਲੀ ਅਪਸੈਟ ਹੋ ਜਾਂਦੇ ਆ ਜਦੋਂ ਤੁਸੀਂ ਮਾਰਕੀਟ 'ਚ ਐਂਟਰ ਹੁੰਦੇ ਹੋ। ਇੱਕ ਪਿੱਛੋਂ ਆ ਕੇ ਬੱਚਾ ਤੁਹਾਡਾ ਇੱਦਾਂ ਕਮੀਜ਼ ਫੜ ਲੈਂਦਾ, ਮੈਨੂੰ ਦੋ ਰੁਪਏ ਦਿਓ ਜੀ, ਮੈਨੂੰ ਦਸ ਰੁਪਏ ਦਿਓ ਜੀ। ਸਾਡੀ ਮਾਰਕੀਟ ਦੇ ਵਿੱਚ ਬਹੁਤ ਬੁਰਾ ਹਾਲ ਸੀ। ਆ ਜਿਹੜੇ ਸਾਡੇ ਸ਼ੋਰੂਮ ਵਾਲੇ ਆ, ਇੱਥੇ ਸਾਡੇ ਰੇਹੜੀਆਂ ਫੜੀਆਂ ਲੱਗਦੀਆਂ, ਹਾਂ, ਉਹਨਾਂ ਨੂੰ ਜਾਣੀ ਕਿ ਉਹਨਾਂ ਦੇ ਵਿੱਚ ਬਹਿ ਜਾਂਦੇ ਸੀ ਉਹ, ਉਹਨਾਂ ਨੂੰ ਕੋਈ ਉਠਾ ਨਹੀਂ ਸਕਦਾ ਸੀ। ਕਈ ਵਾਰੀ ਅਸੀਂ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਕੁਛ ਇਦਾਂ ਦਾ ਕਹਿ ਦਈਏ ਵੀ ਚਲੇ ਜਾਣ। ਰਾਤ ਨੂੰ ਸੱਚ ਮੰਨਿਓ ਵੀ ਜਦੋਂ ਆਹ ਹੋਟਲ ਜਿਹੜੇ ਚੱਲਦੇ ਨੇ, ਉਹਨਾਂ ਦੇ ਮੂਹਰੇ ਉਹਨਾਂ ਨੇ ਬਹਿ ਜਾਣਾ, ਕੋਈ ਖਾਣ ਪੀਣ ਆਇਆ, ਕੋਈ ਰੋਟੀ ਲੈਣ ਆਇਆ, ਹਰ ਇੱਕ ਬੰਦੇ ਦਾ ਕਮੀਜ਼ ਫੜ ਲੈਂਦੇ ਸੀ।
ਉਪਰਾਲਾ ਤਾਂ ਬਹੁਤ ਵਧੀਆ ਉਪਰਾਲਾ ਹੈ। ਬਸ ਆਪਾਂ ਤਾਂ ਹੁਣ ਇਹੀ ਕਹਿੰਦੇ ਹਾਂ ਕਿ ਜਿਹੜੇ ਬੱਚੇ ਉਹ ਚੱਕੇ ਨੇ, ਸਰਕਾਰ ਨੇ ਉਹ ਕੀਤਾ ਉਹਨਾਂ ਨੂੰ, ਤਾਂ ਉਹਨਾਂ ਨੂੰ ਸਹੀ ਦਿਸ਼ਾ 'ਚ, ਜਿਵੇਂ ਸਕੂਲਾਂ 'ਚ ਪੜ੍ਹਾਉਣ ਵਾਲਾ ਹੋਰ ਹੈ, ਉਹਨੂੰ ਪੂਰਾ ਉਹਦੇ ਨਾਲ ਕਰਨਾ ਪੈਣਾ, ਕਿਉਂਕਿ ਇੱਕ ਵਾਰ ਚੱਕਣੇ ਸੌਖੇ ਨੇ, ਉਹਨਾਂ ਦਾ ਜਿਹੜਾ ਅਗਲਾ ਸਟੈਪ ਹੈ ਉਹ ਬੜਾ ਇੱਕ ਵਾਰ ਹਾਰਡ ਐਂਡ ਫਾਸਟ ਸਟੈਪ ਹੈ।
ਜਿੱਦਾਂ ਹੀ ਮਤਲਬ ਕਿ ਕੋਈ ਖਾਣ ਪੀਣ ਵਾਲੀ ਜਗ੍ਹਾ ਹੋਵੇ ਜਾਂ ਕੱਪੜੇ ਵਾਲੀ ਦੁਕਾਨ ਹੋਵੇ, ਕਿਤੇ ਵੀ ਹੋਵੇ, ਉਹ ਆ ਕੇ ਪਹਿਲੇ ਪਹਿਲਾਂ ਫੜ ਲੈਂਦੇ ਕਿ ਸਾਨੂੰ ਦਸ ਰੁਪਏ ਦਿਓ, ਪੰਜ ਰੁਪਏ ਦਿਓ। ਉਹ ਜਦ ਉਹਦੇ ਨਾਲ ਕੀ ਹੁੰਦਾ ਸੀ, ਕਸਟਮਰ ਵੜਨ ਦੀ ਜਗ੍ਹਾ ਫਿਰ ਕਸਟਮਰ ਕਹਿੰਦਾ ਯਾਰ ਅਸੀਂ ਅੱਗੇ ਚੱਲਦੇ ਹਾਂ, ਕਿ ਉਹਨੂੰ ਪਰੇਸ਼ਾਨੀ ਕਰਕੇ ਸਾਨੂੰ ਸ਼ੋਰੂਮ ਵਾਲੇ ਫੜੀ ਵਾਲੇ ਸਾਰਾ ਦਖਲ ਜੇ ਬਹੁਤ ਐਡੀਸ਼ਨ ਹੁੰਦੀ ਸੀ, ਤੇ ਲੋਕ ਪਸੰਦ ਨਹੀਂ ਕਰਦੇ ਚਲਾਉਣਾ। ਹੁਣ ਉਹਦੇ ਨਾਲ ਕਰਕੇ ਮਾਨ ਸਰਕਾਰ ਨੇ ਜੋ ਚਲਾਈ ਪਾਲਿਸੀ, ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ ਇਸ ਚੀਜ਼ ਦਾ, ਤੇ ਉਸ ਅਸੀਂ ਉਹਨਾਂ ਦਾ ਸ਼ੁਕਰੀਆ ਅਦਾ ਵੀ ਕਰਦੇ ਹਾਂ ਕਿ ਉਹਨਾਂ ਕਰਕੇ ਸ਼ਾਇਦ ਅੱਜ ਕਿਤੇ ਤੇ ਕਿਤੇ ਹੱਦ ਹੱਦ ਜ਼ਿਆਦਾ ਨੜਿਨਵੇਂ ਪਰਸੈਂਟ ਦੇਖਣ ਨੂੰ ਮਿਲਿਆ ਕਿ ਭਿਖਾਰੀ ਹੈ ਨਹੀਂ ਹੁਣ।
ਸੱਤ ਫੇਜ਼ ਦੀ ਮਾਰਕੀਟ ਦੀ ਜੇ ਮੈਂ ਆਪਣੀ ਮਾਰਕੀਟ ਦੀ ਗੱਲ ਕਰਾਂ, ਬਿਲਕੁਲ ਸਾਫ਼ ਹੋ ਚੁੱਕੀ ਹੈ ਔਰ ਸਾਡੇ ਦੁਕਾਨਦਾਰ ਅਸੀਂ ਆਪ ਖੁਦ ਇੰਨੇ ਖੁਸ਼ ਹੈ ਭਗਵੰਤ ਮਾਨ ਸਾਹਿਬ ਸਾਡੇ ਸੀਐਮ ਸਾਹਿਬ ਨੇ, ਉਹਨਾਂ ਦੀ ਸਰਕਾਰ ਤੋਂ ਵੀ, ਉਹਨਾਂ ਤੋਂ ਵੀ, ਵੀ ਐਦਾਂ ਦਾ ਕੰਮ ਪਹਿਲੀ ਵਾਰੀ ਕਿਸੇ ਸੀਐਮ ਨੇ ਕੀਤਾ। ਇਹ ਜੇ ਆਪਾਂ ਉਪਰਾਲਾ ਦੇਖੇ ਜਾਈਏ ਨਾ, ਇਹਦੇ ਨਾਲ ਇੱਕ ਤਾਂ ਭਿਖਾਰੀ ਘਟ ਗਈ, ਦੂਜੀ ਗੱਲ ਬੱਚੇ ਦੀ ਜ਼ਿੰਦਗੀ ਬਣ ਜੇਗੀ, ਤੀਜੀ ਗੱਲ ਜੇ ਬੱਚਾ ਪੜ੍ਹਨ ਲੱਗ ਗਿਆ ਤਾਂ ਉਹਦੀ ਹੋਰ ਵਧੀਆ ਲਾਈਫ, ਕੋਈ ਅਫਸਰ ਵੀ ਬਣ ਸਕਦਾ ਉਹ, ਚੌਥਾ ਉਹਨੂੰ ਚੰਗਾ ਜੀਵਨ ਮਿਲ ਸਕਦਾ।
ਇਸ ਡਿਸੀਜਨ ਤੇ ਸਰਕਾਰ ਪੱਕਾ ਵੀ ਆਪਣੇ ਉਸ ਪਰ ਉਤਰ ਗਈ, ਜਿਵੇਂ ਮੁਹਿੰਮ ਆਹ ਇਸ ਟਾਈਮ ਉਹਦੀ ਵੀ ਚੱਲ ਰਹੀ ਹੈ ਨਸ਼ਾ ਮੁਕਤੀ ਦੀ, ਤਾਂ ਜੇ ਹੋ ਗਏ ਤੇ ਬਹੁਤ ਅੱਛਾ ਡਿਸੀਜਨ ਹੋ ਜਾਏਗਾ, ਕਿਉਂਕਿ ਸਾਨੂੰ ਖੁਦ ਨੂੰ ਬੜਾ ਤਰਸ ਤੇ ਦੁੱਖ ਵੀ ਆਉਂਦਾ ਜਦ ਅਸੀਂ ਲਾਈਟਾਂ ਤੇ ਵੀ ਖੜਦੇ ਹਾਂ ਜਾਂ ਮਾਰਕੀਟ ਵਿੱਚ ਵੀ ਜਾਂਦੇ ਹਾਂ, ਛੋਟੇ ਛੋਟੇ ਬੱਚੇ ਮੰਗ ਰਹੇ ਹੁੰਦੇ, ਨਾ ਅਸੀਂ ਕੁਝ ਕਰ ਸਕਦੇ। ਸਾਡੇ ਕੋਲ ਐਜ਼ ਏ ਇਨਸਾਨ ਜਾਂ ਉਹਦੇ ਨਾਤੇ ਵੀ ਅਸੀਂ ਦਿੰਦੇ ਹੀ ਹੈ, ਇਹ ਕਈ ਵਾਰ ਛੱਡੇ ਨਹੀਂ ਹੁੰਦਾ।
ਬੱਚਿਆਂ ਦਾ ਕਿਤੇ ਨਾ ਬਚਪਨ ਵੀ ਰੁਲ ਰਿਹਾ ਸੀ।
ਬਚਪਨ ਰੁਲੇ ਰਿਹਾ, ਜੇ ਚੀਜ਼ ਉਹਨੂੰ ਮਿਲਣੀ ਚਾਹੀਦੀ ਹੈ ਉਹ ਆਪਣੀ ਗੌਰਮੈਂਟ ਦੇ ਨਹੀਂ ਪਾ ਰਹੀ। ਲੇਕਿਨ ਚਲੋ, ਜੇ ਕਹਿੰਦੇ ਨਾ ਦੇਰ ਆਏ ਦਰੁਸਤ ਆਏ, ਜੇ ਹੁਣ ਵੀ ਕੁਝ ਵਧੀਆ ਕਰ ਲੈਣਗੇ ਤਾਂ ਬਹੁਤ ਅੱਛਾ।
ਕਈ ਲੇਡੀਜ਼ ਹੁੰਦੀ ਸੀ, ਉਹ ਬੱਚਿਆਂ ਨੂੰ ਪਤਾ ਨਹੀਂ ਕਿਹੜਾ ਨਸ਼ਾ ਕਰਵਾਉਂਦੀਆਂ ਸੀ, ਕਿਹੜੀਆਂ ਨਹੀਂ, ਉਹ ਗੋਦੀ 'ਚ ਸੁੱਤੇ ਰਹਿੰਦੇ ਸੀ ਬੱਚੇ, ਠੀਕ ਹੈ। ਤੇ ਕਸਟਮਰਾਂ ਨੂੰ ਕਹਿਣਾ ਜੀ ਅਸੀਂ ਦੁੱਧ ਪਿਲਾਉਣਾ ਬੱਚੇ ਨੂੰ ਜਾਂ ਘਰੇ ਰੋਟੀ ਨਹੀਂ ਬਣਦੀ, ਸਾਨੂੰ ਆਟਾ ਦਵਾ ਦਿਓ। ਉਹ ਆਟਾ ਕਸਟਮਰ ਕਈ ਵਿਚਾਰੇ ਤਰਸ ਕਰਕੇ ਆਟਾ ਉਟਾ ਵੀ ਦਵਾ ਦਿੰਦੇ ਸੀ, ਤੇ ਉਹ ਕੀ ਕਰਦੇ ਆ, ਆਟਾ ਲੈ ਕੇ ਫੇਰ ਵਾਪਸ ਦੁਕਾਨ ਤੇ ਵੇਚ ਦਿੰਦੇ ਸੀ। ਕਈ ਮਤਲਬ ਇਸ ਤਰ੍ਹਾਂ ਦੇ ਵੀ ਬੱਚੇ ਮੈਂ ਦੇਖੇ ਆ ਜਿਹੜੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਵੀ ਸਾਨੂੰ ਇੱਥੇ ਲੈ ਕੇ ਕੌਣ ਆਇਆ, ਕਿਉਂਕਿ ਦੂਸਰੀ ਸਟੇਟਾਂ ਤੋਂ ਬੱਚੇ ਉਹ ਕਿਡਨੈਪ ਕਰਕੇ ਇੱਥੇ ਲਿਆਂਦੇ ਹੋਏ ਸੀ। ਪਰ ਇਹ ਸਰਕਾਰ ਦੇ ਉਪਰਾਲੇ ਨੇ ਬਹੁਤ ਵਧੀਆ ਕੰਮ ਕੀਤਾ।
ਪਹਿਲਾਂ ਕਿਹੜੀਆਂ ਦਿੱਕਤਾਂ ਦਾ ਸਾਹਮਣਾ?
पहले भगते लेते हुए हम उनको बोलते थे जाओ कस्टमर को तंग मत करो, नहीं वो तो हमें बोलते थे नहीं हम नहीं जाएंगे, एक बार भेजेंगे, बार बार आएंगे, बार बार आएंगे। जो उनकी लेडीज़ें होती हैं वो तो फिर गाली गलोच में आ जाती हैं।
ਸਤਿ ਸ਼੍ਰੀ ਅਕਾਲ ਜੀ, Nirpakh Post ਤੇ ਤੁਹਾਡਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਸਿੰਘ। ਪੰਜਾਬ ਸਰਕਾਰ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਕਿ ਭਿਖਾਰੀ ਜਿਹੜੇ ਬੱਚਿਆਂ ਨੂੰ ਨਾਲ ਲੈ ਕੇ ਭੀਖ ਮੰਗਦੇ ਸੀ, ਕਿਤੇ ਨਾ ਕਿਤੇ ਉਹਨਾਂ ਬੱਚਿਆਂ ਦਾ ਸ਼ੋਸ਼ਣ ਹੋ ਰਿਹਾ ਸੀ, ਉਸ ਨੂੰ ਰੋਕਣ ਦੇ ਲਈ ਇੱਕ ਕਦਮ ਚੁੱਕਿਆ ਜਾਂਦਾ ਹੈ ਔਰ ਡੀਐਨਏ ਟੈਸਟ ਦੀ ਵੀ ਗੱਲ ਚੱਲਦੀ ਹੈ ਔਰ ਬਕਾਇਦਾ ਉਹਨਾਂ ਨੂੰ ਰਾਹਤ ਕੈਂਪਾਂ ਦੇ ਵਿੱਚ ਰੱਖਿਆ ਗਿਆ। ਜਿਹੜਾ ਬਾਲ ਵਿਕਾਸ ਤੇ ਭਲਾਈ ਵਿਭਾਗ ਪੰਜਾਬ ਹੈ, ਉਹਨੇ ਵੀ ਵੱਡੀਆਂ ਜ਼ਿੰਮੇਵਾਰੀਆਂ ਲਈਆਂ ਕਿ ਹੁਣ ਅਸੀਂ ਇਹਨਾਂ ਬੱਚਿਆਂ ਨੂੰ ਸੰਭਾਲਾਂਗੇ। ਬਹੁਤ ਸਾਰੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਵੀ ਭੇਜਿਆ ਜਾ ਰਿਹਾ ਤੇ ਬਕਾਇਦਾ ਡੀਐਨਏ ਟੈਸਟ ਆਉਣ ਤੋਂ ਬਾਅਦ ਇਹ ਪਤਾ ਲਗਾਇਆ ਜਾ ਰਿਹਾ ਕਿ ਜਿਨ੍ਹਾਂ ਦੇ ਵੱਲੋਂ ਭੀਖ ਮੰਗਾਈ ਜਾ ਰਹੀ ਹੈ, ਕਿ ਇਹ ਉਹਨਾਂ ਦੇ ਬੱਚੇ ਨੇ ਜਾਂ ਕਿਸੇ ਹੋਰ ਦੇ ਬੱਚੇ ਨੇ। ਤਾਂ ਹੁਣ ਮਾਰਕੀਟਾਂ ਦੇ ਵਿੱਚ ਕੀ ਇਹ ਬੱਚੇ ਉਸੇ ਤਰ੍ਹਾਂ ਨਾਲ ਘੁੰਮਦੇ ਨਜ਼ਰ ਆਉਂਦੇ ਨੇ ਜਾਂ ਪਹਿਲਾਂ ਦੇ ਨਾਲੋਂ ਕੋਈ ਫਰਕ ਪਿਆ, ਇਸ ਦਾ ਰਿਐਲਿਟੀ ਚੈੱਕ ਕਰਾਂਗੇ, ਜਾਣਾਂਗੇ ਲੋਕਾਂ ਦੀ ਰਾਏ ਕੀ ਹੈ, ਕਿ ਪਹਿਲਾਂ ਦੇ ਨਾਲੋਂ ਕੋਈ ਰਾਹਤ ਮਿਲਦੀ ਹੋਈ ਨਜ਼ਰ ਆਈ ਹੈ, ਕਿਉਂਕਿ ਬਹੁਤ ਸਾਰੇ ਇਹਨਾਂ ਬੱਚਿਆਂ ਦੇ ਵੱਲੋਂ ਲੋਕਾਂ ਨੂੰ ਤੰਗ ਪਰੇਸ਼ਾਨ ਵੀ ਮਾਰਕੀਟਾਂ ਦੇ ਵਿੱਚ ਕੀਤਾ ਜਾਂਦਾ ਸੀਗਾ, ਭੀਖ ਮੰਗੀ ਜਾਂਦੀ ਸੀਗੀ, ਲੋਕ ਇਮੋਸ਼ਨਲ ਹੋ ਕੇ ਕੁਛ ਨਾ ਕੁਛ ਦਿੰਦੇ ਵੀ ਸੀ, ਪਰ ਇੱਕ ਪਾਸੇ ਇਹਨਾਂ ਬੱਚਿਆਂ ਦਾ ਜਿਹੜਾ ਬਚਪਨ ਆ ਉਹ ਵੀ ਦਾਅ ਤੇ ਲੱਗਿਆ ਹੋਇਆ ਸੀਗਾ। ਸਾਡੇ ਨਾਲ ਕੁਛ ਸੱਜਣ ਨੇ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੁਖ ਸਿੰਘ ਵਾਲੀ ਹੈ ਜੀ, ਮੈਂ ਫੇਜ਼ ਸੱਤ ਦੀ ਮਾਰਕੀਟ ਦਾ ਪ੍ਰੈਜ਼ੀਡੈਂਟ ਹਾਂ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਨਿਊਜ਼ ਕਰ ਰਹੇ ਹੋ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਦੇਖੋ, ਪਹਿਲਾਂ ਸਾਡੀ ਮਾਰਕੀਟ ਦੇ ਵਿੱਚ ਇੰਨੇ ਭਿਖਾਰੀ ਸੀ, ਬੱਚੇ ਛੋਟੇ ਛੋਟੇ ਛੇ ਛੇ ਮਹੀਨੇ ਦੇ, ਸਾਲ ਦੇ ਉਹਨਾਂ ਨੇ ਚੱਕੇ ਹੁੰਦੇ ਸੀ। ਤੁਸੀਂ ਬੱਚੇ ਨੂੰ ਕੁਝ ਕਹਿ ਨਹੀਂ ਸਕਦੇ, ਜਿਹੜਾ ਬੱਚਾ ਦੋ ਤਿੰਨ ਸਾਲ ਦਾ ਉਹਨੂੰ ਕੁਝ ਨਹੀਂ ਕਹਿ ਸਕਦੇ, ਫਿਰ ਪੰਜ ਸਾਲ ਦਾ ਹੁੰਦਾ ਸੀ ਉਹਨੂੰ ਕੁਝ ਨਹੀਂ ਕਹਿ ਸਕਦੇ। ਫਿਰ ਜਿਨ੍ਹਾਂ ਦੇ ਉਹ ਬੱਚੇ ਨੇ ਉਹ ਗੋਦੀ ਚੱਕ ਕੇ ਰੱਖਦੇ ਸੀ ਜਾਂ ਜਿਹੜੀਆਂ ਰੇਹੜੀਆਂ ਜਿਹੀਆਂ ਹੁੰਦੀਆਂ ਉਹਦੇ ਉੱਤੇ ਪਾ ਕੇ ਰੱਖਦੇ ਸੀ, ਹਨਾ। ਤੁਸੀਂ ਉਹਨਾਂ ਨੂੰ ਕੁੱਟ ਨਹੀਂ ਸਕਦੇ, ਗਾਲ ਨਹੀਂ ਕੱਢ ਸਕਦੇ, ਮਾਰ ਨਹੀਂ ਸਕਦੇ, ਕਿਉਂਕਿ ਫਿਰ ਤੁਹਾਨੂੰ ਲੱਗਦਾ ਯਾਰ ਤੁਸੀਂ ਇੱਕ ਗਰੀਬ ਬੰਦੇ ਨੂੰ ਗਲਤ ਬੋਲ ਰਹੇ ਹੋ, ਆਪਣੇ ਆਪ ਨੂੰ ਵਧੀਆ ਨਹੀਂ ਲੱਗਦਾ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਭਗਵੰਤ ਮਾਨ ਜਿਹੜੇ ਸਾਡੇ ਸੀਐਮ ਸਾਹਿਬ ਨੇ, ਉਹਨਾਂ ਨੇ ਨਾ ਇੱਕ ਅਲੱਗ ਜੀ ਸੋਚ ਰੱਖੀ ਇਹ।
ਜੀ।
ਦੇਖੋ, ਜਿਵੇਂ ਹੁਣ ਮੈਂ ਬਿਜ਼ਨਸ ਕਰਦਾ, ਆਪਾਂ ਜੇ ਗੱਲ ਕਰੀਏ, ਉਹਨਾਂ ਨੇ ਪਹਿਲਾ ਜਿਹੜਾ ਸਟੈਪ ਚੱਕਿਆ ਸੀ ਬਿਜਲੀ ਦੇ ਬਿੱਲ ਫ੍ਰੀ, ਸਾਡੇ ਵੀ ਬਿੱਲ ਨਹੀਂ ਆ ਰਿਹਾ, ਹਨਾ। ਦੂਜਾ ਜਿਹੜਾ ਇਹ ਸਟੈਪ ਹੈ, ਇਹ ਉਸ ਤੋਂ ਵੀ ਜ਼ਰੂਰੀ ਸੀ, ਕਿਉਂਕਿ ਲੋਕ ਨਾ ਮੈਂਟਲੀ ਅਪਸੈਟ ਹੋ ਜਾਂਦੇ ਆ ਜਦੋਂ ਤੁਸੀਂ ਮਾਰਕੀਟ 'ਚ ਐਂਟਰ ਹੁੰਦੇ ਹੋ। ਇੱਕ ਪਿੱਛੋਂ ਆ ਕੇ ਬੱਚਾ ਤੁਹਾਡਾ ਇੱਦਾਂ ਕਮੀਜ਼ ਫੜ ਲੈਂਦਾ, ਮੈਨੂੰ ਦੋ ਰੁਪਏ ਦਿਓ ਜੀ, ਮੈਨੂੰ ਦਸ ਰੁਪਏ ਦਿਓ ਜੀ। ਤੁਸੀਂ ਨਹੀਂ ਦਿੰਦੇ ਤਾਂ ਵੀ ਤੁਸੀਂ ਆਪਣੇ ਆਪ ਨੂੰ ਯਾਰ ਵੀ ਮੈਂ ਕੀ ਕਰ ਰਿਹਾ, ਚਲੋ ਪੁੰਨਦਾਨ ਕਰਦਾ, ਹਨਾ।
ਜੀ।
ਸਭ ਤੋਂ ਵੱਡੀ ਪ੍ਰੋਬਲਮ ਕੀ ਆਉਂਦੀ, ਜਦੋਂ ਕੋਈ ਬੱਚਾ ਤੁਹਾਡੇ ਪਿੱਛੇ ਲੱਗ ਜਾਂਦਾ, ਪਬਲਿਕ ਦੇਖਣ ਲੱਗ ਜਾਂਦੀ ਹੈ ਵੀ ਯਾਰ ਇਹ ਬੰਦਾ ਇਹਨੂੰ ਕੁਝ ਦੇਗਾ ਕਿ ਨਹੀਂ ਦੇਗਾ।
ਹੂੰ ਹੂੰ
ਬੰਦਾ ਆਪਣੇ ਆਪ ਨੂੰ ਮਹਿਸੂਸ ਕਰਨ ਲੱਗ ਜਾਂਦਾ ਵੀ ਪਤਾ ਨਹੀਂ ਮੈਂ ਕੋਈ ਇਹਨੂੰ ਦਸ ਰੁਪਏ ਦੇ ਕੇ ਪੁੰਨ ਖੱਟ ਲਾਂ, ਕਿਤੇ ਮੇਰੇ ਤੋਂ ਕੋਈ ਉਹ ਨਾ ਹੋ ਜਾਵੇ, ਕੋਈ ਬੁਰਾ ਨਾ ਹੋ ਜਾਵੇ ਕਿਸੇ ਦਾ, ਹਨਾ। ਸੋ ਸਾਡੀ ਮਾਰਕੀਟ ਦੇ ਵਿੱਚ ਬਹੁਤ ਬੁਰਾ ਹਾਲ ਸੀ। ਆ ਜਿਹੜੇ ਸਾਡੇ ਸ਼ੋਰੂਮ ਵਾਲੇ ਆ, ਇੱਥੇ ਸਾਡੇ ਰੇਹੜੀਆਂ ਫੜੀਆਂ ਲੱਗਦੀਆਂ, ਹਾਂ, ਉਹਨਾਂ ਨੂੰ ਜਾਣੀ ਕਿ ਉਹਨਾਂ ਦੇ ਵਿੱਚ ਬਹਿ ਜਾਂਦੇ ਸੀ ਉਹ, ਉਹਨਾਂ ਨੂੰ ਕੋਈ ਉਠਾ ਨਹੀਂ ਸਕਦਾ ਸੀ। ਕਈ ਵਾਰੀ ਅਸੀਂ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਕੁਛ ਇੱਦਾਂ ਦਾ ਕਹਿ ਦਈਏ ਵੀ ਚਲੇ ਜਾਣ। ਰਾਤ ਨੂੰ ਸੱਚ ਮੰਨਿਓ ਵੀ ਜਦੋਂ ਆਹ ਹੋਟਲ ਜਿਹੜੇ ਚੱਲਦੇ ਨੇ, ਉਹਨਾਂ ਦੇ ਮੂਹਰੇ ਉਹਨਾਂ ਨੇ ਬਹਿ ਜਾਣਾ, ਕੋਈ ਖਾਣ ਪੀਣ ਆਇਆ, ਕੋਈ ਰੋਟੀ ਲੈਣ ਆਇਆ, ਹਰ ਇੱਕ ਬੰਦੇ ਦਾ ਕਮੀਜ਼ ਫੜ ਲੈਂਦੇ ਸੀ। ਇਹ ਜਿਹੜਾ ਸਰਕਾਰ ਨੇ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ ਕੀਤਾ। ਸਾਡੀ ਸੱਤ ਫੇਜ਼ ਦੀ ਮਾਰਕੀਟ ਵੈਸੇ ਤਾਂ ਪੂਰੀ ਮੋਹਾਲੀਓ ਸਾਫ਼ ਹੋ ਗਈ, ਮੈਨੂੰ ਲੱਗਦਾ ਇੱਕ ਦੋ ਪਰਸੈਂਟ ਰਹਿ ਗਏ ਹੋਣੇ। ਸੱਤ ਫੇਜ਼ ਦੀ ਮਾਰਕੀਟ ਦੀ ਜੇ ਮੈਂ ਆਪਣੀ ਮਾਰਕੀਟ ਦੀ ਗੱਲ ਕਰਾਂ, ਬਿਲਕੁਲ ਸਾਫ਼ ਹੋ ਚੁੱਕੀ ਹੈ। ਔਰ ਸਾਡੇ ਦੁਕਾਨਦਾਰ ਅਸੀਂ ਆਪ ਖੁਦ ਇੰਨੇ ਖੁਸ਼ ਹੈ ਭਗਵੰਤ ਮਾਨ ਸਾਹਿਬ ਸਾਡੇ ਸੀਐਮ ਸਾਹਿਬ ਨੇ, ਉਹਨਾਂ ਦੀ ਸਰਕਾਰ ਤੋਂ ਵੀ, ਉਹਨਾਂ ਤੋਂ ਵੀ, ਵੀ ਐਦਾਂ ਦਾ ਕੰਮ ਪਹਿਲੀ ਵਾਰੀ ਕਿਸੇ ਸੀਐਮ ਨੇ ਕੀਤਾ। ਨਹੀਂ ਤਾਂ ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਲੋਕਾਂ ਨੂੰ ਵੀ ਪਰੇਸ਼ਾਨੀ ਹੋ ਰਹੀ ਸੀ ਕਿਤੇ ਨਾ ਕਿਤੇ, ਔਰ ਦੂਸਰੀ ਗੱਲ ਬਚਪਨ ਵੀ ਰੁਲ ਰਿਹਾ ਸੀ, ਉਹਨਾਂ ਬੱਚਿਆਂ ਦੀ ਜ਼ਿੰਦਗੀ ਵੀ ਖਰਾਬ ਹੋ ਰਹੀ ਸੀ।
ਦੇਖੋ, ਬਚਪਨ ਤਾਂ ਰੁਲ ਹੀ ਗਿਆ। ਜਿਹੜਾ ਗਰੀਬ ਇਨਸਾਨ ਹੈ ਜਿਹਨੇ ਭੀਖ ਮੰਗਣੀ ਉਹਦਾ ਬਚਪਨ ਤਾਂ ਵੈਸੇ ਹੀ ਰੁਲ ਜਾਂਦਾ, ਕਿਉਂਕਿ ਉਹਦੇ ਪੇਰੈਂਟਸ, ਹੁਣ ਆਪਾਂ ਕਹਿ ਦਿੰਦੇ ਹਾਂ, ਦੇਖੋ ਉਹਨਾਂ ਦੇ ਆਪਣੇ ਇੱਕ ਇੱਕ ਦੋ ਦੋ ਬੱਚੇ ਨੇ, ਉਹਨਾਂ ਦੇ ਦਸ ਦਸ ਬੱਚੇ ਹੈ। ਇਹ ਗਰੀਬ ਕਰਦੇ ਆ, ਇੱਕ ਬੱਚਾ ਦੋ ਸਾਲ ਦਾ ਹੋਇਆ, ਤਿੰਨ ਸਾਲ ਦਾ ਹੋਇਆ, ਉਹ ਭੀਖ ਮੰਗਦਾ। ਜਦੋਂ ਪੰਜ ਸਾਲ ਦਾ ਹੋਇਆ, ਜਿਹੜਾ ਉਹਨਾਂ ਦਾ ਬੱਚਾ ਇੱਕ ਸਾਲ ਦਾ ਹੁੰਦਾ ਉਹਦੀ ਜ਼ਿੰਮੇਵਾਰੀ ਸਾਂਭ ਲੈਂਦਾ, ਜਿਹੜਾ ਦਸ ਸਾਲ ਦਾ ਉਹ ਤਿੰਨਾਂ ਦੀ ਬਾਕੀਆਂ ਦੀ ਜ਼ਿੰਮੇਵਾਰੀ ਸਾਂਭ ਲੈਂਦਾ, ਹੈ ਨਾ। ਇਸ ਕਰਕੇ ਬਚਪਨ ਵੀ ਬਚ ਗਿਆ। ਜਿਹੜੀ ਉਹ ਭੀਖ ਨਹੀਂ ਮੰਗਣਗੇ, ਜੇ ਹੁਣ ਉਹ ਅੱਛੇ ਹੁਣ ਵੈਸੇ ਤਾਂ ਕਿਸੇ ਹੋਰ ਸ਼ਹਿਰ 'ਚ ਚਲੇ ਗਏ ਹੋਣੇ, ਪਰ ਜੇ ਬੱਚਿਆਂ ਨੂੰ ਕੋਈ ਕੰਮ ਲਾ ਦੇਣਗੇ ਤਾਂ ਉਹਨਾਂ ਦੀ ਵੀ ਜ਼ਿੰਦਗੀ ਬਣ ਜੇਗੀ। ਇਹ ਜੇ ਆਪਾਂ ਉਪਰਾਲਾ ਦੇਖੇ ਜਾਈਏ ਨਾ, ਇਹਦੇ ਨਾਲ ਇੱਕ ਤਾਂ ਭਿਖਾਰੀ ਘੱਟ ਗਏ, ਦੂਜੀ ਗੱਲ ਬੱਚੇ ਦੀ ਜ਼ਿੰਦਗੀ ਬਣ ਜੇਗੀ, ਤੀਜੀ ਗੱਲ ਜੇ ਬੱਚਾ ਪੜ੍ਹਨ ਲੱਗ ਗਿਆ ਤਾਂ ਉਹਦੀ ਹੋਰ ਵਧੀਆ ਲਾਈਫ, ਕੋਈ ਅਫਸਰ ਵੀ ਬਣ ਸਕਦਾ ਉਹ, ਚੌਥਾ ਉਹਨੂੰ ਚੰਗਾ ਜੀਵਨ ਮਿਲ ਸਕਦਾ।
ਸਰਕਾਰ ਨੇ ਇੱਕ ਪਾਸੇ ਸਕੂਲਾਂ ਦਾ ਉਹਨਾਂ ਦਾ ਪ੍ਰਬੰਧ ਵੀ ਕੀਤਾ ਹੈ, ਉਹਨਾਂ ਨੂੰ ਚੱਕਿਆ ਵੀ ਹੈ ਚੌਂਕਾਂ ਤੋਂ ਜਿੱਥੇ ਭੀਖ ਮੰਗਦੇ ਸੀ, ਉਸ ਦੇ ਨਾਲ ਜਿਹੜਾ ਉਹਨਾਂ ਦੀ ਮੁੜ ਜੀਵਨ ਇੱਕ ਚੰਗੀ ਜ਼ਿੰਦਗੀ ਜਿਉ ਸਕਣ ਉਹਦੇ ਲਈ ਪੜ੍ਹਾਈ ਦਾ ਵੀ ਸਰਕਾਰ ਕਹਿ ਰਹੀ ਕਿ ਅਸੀਂ ਕਰਵਾਵਾਂਗੇ।
ਦੇਖੋ, ਸਰਕਾਰ ਸਾਡੀ ਵਧੀਆ ਸਰਕਾਰ ਹੈ ਇਹ। ਮੈਂ ਤੁਹਾਡੇ ਚੈਨਲ ਦੇ ਥਰੂ ਇੱਕ ਗੱਲ ਦੱਸ ਦਿੰਦਾ ਵੀ ਭਗਵੰਤ ਮਾਨ ਜੀ, ਚਲੋ ਮੈਂ ਉਹਨਾਂ ਨੂੰ ਕੋਈ ਮਿਲਿਆ ਨਹੀਂ ਕਦੇ, ਜੋ ਅਸੀਂ ਉਹਨਾਂ ਦਾ ਕੰਮ ਦੇਖਦੇ ਹਾਂ, ਆਉਣੇ ਵਾਲੇ ਸਮੇਂ 'ਚ ਹੋ ਸਕਦਾ ਉਹ ਦੁਬਾਰਾ ਰਿਪੀਟ ਸਰਕਾਰ ਬਣਾ ਦੇਣ, ਕਿਉਂਕਿ ਜਿਸ ਹਿਸਾਬ ਨਾਲ ਇੱਕ ਇਮਾਨਦਾਰ ਸਾਡਾ ਮੁੱਖ ਮੰਤਰੀ ਹੈ, ਅੱਜ ਤੱਕ ਉਹ 'ਤੇ ਕੋਈ ਉਂਗਲ ਨਹੀਂ ਚੱਕ ਸਕਿਆ ਵੀ ਇਹ ਬੰਦਾ ਸਾਤੋਂ, ਬੜੇ ਵੱਡੇ ਲੋਕ, ਬੜੇ ਬੜੇ ਬਿਜ਼ਨਸਮੈਨ ਕਰੋੜਾਂ ਅਰਬਾਂ ਰੁਪਈਆ ਚੱਕੀ ਫਿਰਦੇ ਆ ਵੀ ਸੀਐਮ ਸਾਹਿਬ ਸਾਡੇ ਨਾਲ ਬਹਿ ਜਾਣ, ਹਨਾ। ਪਰ ਉਹ ਬਿਲਕੁਲ ਇੱਦਾਂ ਦਾ ਅਸੀਂ ਉਹਨਾਂ ਬਾਰੇ ਸੁਣਿਆ ਨਹੀਂ। ਇਹੀ ਕਾਰਨ ਹੋਊਗਾ ਵੀ ਆਪ ਸਰਕਾਰ ਜਿਹੜੇ ਕੰਮ ਕਰ ਰਹੀ ਹੈ, ਲੋਕ ਉਹਨਾਂ ਨੂੰ ਦੁਬਾਰਾ ਲੈ ਕੇ ਆ ਸਕਦੇ ਹੈ।
ਜੀ ਬਿਲਕੁਲ। ਤੁਹਾਡਾ ਕੀ ਨਾਮ ਹੈ ਜੀ?
ਦੀਪਕ ਨਾਮ ਹੈ ਜੀ।
ਹੁਣ ਇਸ ਮਸਲੇ ਤੇ ਤੁਸੀਂ ਵੀ ਮਾਰਕੀਟ ਦੇ ਵਿੱਚ ਬਿਜ਼ਨਸ ਕਰਦੇ ਹੋ, ਕਿੰਨੇ ਕੁ ਲੱਗਦਾ ਕਿ ਫਰਕ ਪਿਆ ਹੈ ਸਰਕਾਰ ਦੇ ਇਸ ਕਦਮ ਦੇ ਨਾਲ?
ਨਹੀਂ, ਕਾਫੀ ਫਰਕ ਪੈ ਗਿਆ ਜੀ। ਹੁਣ ਤਾਂ ਮਤਲਬ ਇਹ ਲਗਾ ਲਓ ਨਾ ਨੁੱਕੜ ਹੀ ਇੱਕ ਅੱਧਾ ਪਰਸੈਂਟ ਹੀ ਦੇਖਣ ਨੂੰ ਮਿਲਦੇ ਆ, ਕਾਫੀ ਹੱਦ ਤੱਕ ਸਾਫ਼ ਹੋ ਗਈ ਹੈ।
ਔਰ ਪਹਿਲਾਂ ਲੱਗਦਾ ਕਿਤੇ ਨਾ ਕਿਤੇ ਜਿਹੜੀ ਪਰੇਸ਼ਾਨੀ ਉਹ ਬਣੀ ਹੋਈ ਸੀ, ਬੱਚਿਆਂ ਦੀ ਜ਼ਿੰਦਗੀ ਤਾਂ ਖਰਾਬ ਹੋ ਰਹੀ ਸੀ, ਜਿਹੜੇ ਗਾਹਕ ਆਉਂਦੇ ਸੀ ਜਾਂ ਲੋਕ ਆਉਂਦੇ ਸੀ ਮਾਰਕੀਟ ਦੇ ਵਿੱਚ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਮੁਸ਼ਕਲਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਉਹ ਨਾ ਤਾਂ ਜਿਹੜਾ ਦਾਨ ਦਿੱਤੇ ਬਿਨਾਂ ਛੱਡ ਸਕਦੇ ਸੀਗੇ, ਥੋੜੇ ਬਹੁਤ ਪੈਸੇ ਹਰ ਕੋਈ ਸ- ਜਿਹੜਾ ਦਾਨੀ ਸੱਜਣ ਉਹਨਾਂ ਨੂੰ ਦੇ ਦਿੰਦਾ ਸੀਗਾ, ਪਰ ਉਹਨਾਂ ਨਾਲ ਉੱਥੇ ਜ਼ਿੰਦਗੀ ਉਹਨਾਂ ਦੀ ਰੁਲ ਰਹੀ ਸੀ। ਕਿਤੇ ਨਾ ਕਿਤੇ ਜੋ ਮਾਰਕੀਟ ਦੇ ਵਿੱਚ ਬੰਦਾ ਜੋ ਲੈਣ ਆਇਆ, ਉਹ ਤੋਂ ਵੀ ਪਰੇਸ਼ਾਨੀ ਉਹਨੂੰ ਹੋ ਰਹੀ ਸੀ।
ਬਿਲਕੁਲ ਜੀ ਬਿਲਕੁਲ। ਹਾਂ, ਜਿਵੇਂ ਗਾਹਕ ਆਉਂਦੇ ਸੀ ਹੋਰ ਸੀ, ਮਾਂ ਪਿਓ ਉਹਨਾਂ ਦੇ ਇੱਕ ਪਾਸੇ ਬਹਿ ਜਾਂਦੇ ਸੀ, ਉਹਨਾਂ ਨੂੰ ਛੱਡ ਦਿੰਦੇ ਸੀ, ਜਾ ਕੇ ਮੰਗੀ ਚੱਲੋ। ਉਹੀ ਜਿਵੇਂ ਦੱਸਿਆ ਵਾਲੀਆ ਸਾਹਿਬ ਨੇ, ਉਹ ਪਿੱਛੋਂ ਸ਼ਰਟ ਫੜ ਲੈਂਦੇ ਸੀ, ਪਿੱਛੇ ਪਿੱਛੇ ਲੱਗ ਜਾਂਦੇ ਸੀ ਕਿ ਦਿਓ ਪੈਸੇ। ਗਾਹਕਾਂ ਨੂੰ ਵੀ ਪਰੇਸ਼ਾਨੀ ਸੀ ਅਤੇ ਉਹਨਾਂ ਦਾ ਬਚਪਨ ਤਾਂ ਚਲੋ ਰੁਲ ਹੀ ਰਿਹਾ ਸੀ। ਉਹਨਾਂ ਨੂੰ ਤਾਂ ਕੋਈ ਜਿਵੇਂ ਆਪਾਂ ਕਹਿੰਦੇ ਹਾਂ ਬਚਪਨ ਤੋਂ ਬੱਚੇ ਨੂੰ ਸਿਖਾਇਆ ਜਾਂਦਾ ਉਵੇਂ ਦਾ ਹੀ ਸਿੱਖਦਾ। ਉਹਨਾਂ ਨੂੰ ਸਿਖਾਇਆ ਹੀ ਉਹੀ ਜਾਂਦਾ ਸੀ, ਬਚਪਨ ਵੀ ਰੁੱਲ ਗਿਆ ਉਹਨਾਂ ਦਾ, ਤਾਂ ਅੱਗੇ ਜਾ ਕੇ ਲਗਾ ਲਓ ਉਹਨਾਂ ਨੇ ਪੂਰੀ ਉਮਰ ਉਹੀ ਕੰਮ ਨੂੰ ਪੈ ਜਾਣਾ। ਕਿ
ਔਰ ਇਹ ਵੀ ਨਹੀਂ ਪਤਾ ਕਿ ਬੱਚੇ ਉਹ ਲਿਆਂਦੇ ਕਿੱਥੋਂ ਗਏ। ਡੀਐਨਏ ਟੈਸਟ ਸਰਕਾਰ ਨੇ ਇੱਕ ਰੱਖਿਆ ਕਿ ਆਖਰ ਜਿਹੜੇ ਬੰਦੇ ਉਹਨਾਂ ਤੋਂ ਕੋਈ ਕੰਮ ਕਰਵਾ ਰਹੇ ਨੇ, ਕਿ ਉਹਨਾਂ ਦੇ ਅਸਲੀ ਮਾਂ ਪਿਓ ਨੇ ਜਾਂ ਬੱਚੇ ਕਿਤੋਂ ਚੁੱਕ ਕੇ ਲੈ ਕੇ ਆਏ ਨੇ?
ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ ਤੁਹਾਡੀ। ਉਹ ਇਹ as a business type use ਕਰਨ ਲੱਗ ਗਏ, ਪਿੰਡੋਂ ਹੋਰ ਕਿਸੇ ਹੋਰ ਚੱਕ ਲਿਆਏ ਬੱਚੇ, ਹੋਰ ਮਿਸਯੂਜ਼ ਬਹੁਤ ਹੋ ਸਕਦਾ ਸੀ ਇਹਦਾ। ਇਹ ਉਪਰਾਲਾ ਤਾਂ ਬਹੁਤ ਵਧੀਆ ਉਪਰਾਲਾ ਹੈ। ਬਸ ਆਪਾਂ ਤਾਂ ਹੁਣ ਇਹੀ ਕਹਿੰਦੇ ਹਾਂ ਕਿ ਜਿਹੜੇ ਬੱਚੇ ਉਹ ਚੱਕੇ ਨੇ ਸਰਕਾਰ ਨੇ, ਉਹ ਕੀਤਾ ਉਹਨਾਂ ਨੂੰ, ਤਾਂ ਉਹਨਾਂ ਨੂੰ ਸਹੀ ਦਿਸ਼ਾ 'ਚ ਜਿਵੇਂ ਸਕੂਲਾਂ 'ਚ ਪੜ੍ਹਾਉਣ ਵਾਲਾ ਹੋਰ ਹੈ, ਉਹਨੂੰ ਪੂਰਾ ਉਹਦੇ ਨਾਲ ਕਰਨਾ ਪੈਣਾ, ਕਿਉਂਕਿ ਇੱਕ ਵਾਰ ਚੱਕਣੇ ਸੌਖੇ ਨੇ, ਉਹਨਾਂ ਦਾ ਜਿਹੜਾ ਅਗਲਾ ਸਟੈਪ ਹੈ ਉਹ ਬੜਾ ਇੱਕ ਵਾਰ ਹਾਰਡ ਐਂਡ ਫਾਸਟ ਸਟੈਪ ਹੈ, ਅਤੇ ਉਹਨੂੰ ਪੂਰਾ ਉਹਦੇ ਨਾਲ ਤਨਦੇਹੀ ਨਾਲ ਜੇ ਕਰਨਗੇ ਤਾਂ ਬੜਾ ਬਹੁਤ ਵਧੀਆ ਅੱਗੇ ਜਾ ਕੇ ਇਹਦਾ ਰਿਜ਼ਲਟ ਆਏਗਾ।
ਰੱਖ ਰਖਾ। ਔਰ ਮਾਰਕੀਟ ਦੇ ਵਿੱਚ ਤੁਸੀਂ ਮੰਨਦੇ ਹੋ ਕਿ ਹੁਣ ਤੱਕ ਇਸ ਕਦਮ ਦਾ ਫਰਕ ਦੇਖਣ ਨੂੰ ਮਿਲ ਰਿਹਾ ਹੈ?
ਹਾਂਜੀ ਹਾਂਜੀ, ਬਹੁਤ ਫਰਕ ਹੈ ਜੀ।
ਅ, ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਮੇਰਾ ਆਪਣਾ ਨਾਮ ਮੇਰਾ ਮੋਹਾਲੀ ਤੋਂ ਹੀ ਹੈ।
ਔਰ ਤੁਸੀਂ ਇਸੇ ਮਾਰਕੀਟ 'ਚ ਹੀ ਕੰਮ ਕਰਦੇ ਹੋ?
ਬਿਲਕੁਲ ਬਾਈ ਜੀ।
ਤਾਂ ਜਿਹੜੀ ਮੁਹਿੰਮ ਹੈ ਸਰਕਾਰ ਦੀ, ਇਹ ਬਚਪਨ ਬਚਾਓ ਇੱਕ ਪਾਸੇ ਹੈਗੀ ਹੈ ਮੁਹਿੰਮ ਕਿ ਬਚਪਨ ਸੇਵ ਕੀਤਾ ਜਾਵੇ, ਔਰ ਦੂਸਰੀ ਸਾਈਡ ਭੀਖ ਮੰਗਦੇ ਸੀ ਬੱਚੇ, ਬਹੁਤ ਸਾਰੀਆਂ ਲੋਕਾਂ ਨੂੰ ਵੀ ਪਰੇਸ਼ਾਨੀਆਂ ਸੀ ਮਾਰਕੀਟ ਦੇ ਵਿੱਚ, ਦੁਕਾਨਾਂ ਵਾਲਿਆਂ ਨੂੰ ਵੀ ਔਰ ਜਿਹੜੇ ਕਸਟਮਰ ਆਉਂਦੇ ਨੇ ਉਹਨਾਂ ਨੂੰ ਵੀ। ਹੁਣ ਇਹਦਾ ਕਿੰਨਾ ਕੁ ਫਰਕ ਦੇਖਣ ਨੂੰ ਮਿਲ ਰਿਹਾ?
ਸਰ, ਬਹੁਤ ਜ਼ਿਆਦਾ ਫਰਕ ਹੈ ਇਸ ਟਾਈਮ ਕਿ ਪਹਿਲਾਂ ਨਾਲੋਂ, ਕਿ ਸਾਡੇ ਕਸਟਮਰ ਵਾਸਤੇ ਰੇਹੜੀ ਫੜੀ ਹੋਈ ਸ਼ੋਰੂਮ ਹੋਵੇ, ਕਸਟਮਰ ਪਹਿਲਾਂ ਬਾਅਦ ਚ ਖੜ੍ਹਦਾ, ਭਿਖਾਰੀ ਪਹਿਲਾਂ ਖੜ੍ਹੇ ਹੁੰਦੇ ਸੀ। ਜਿੱਦਾਂ ਹੀ ਮਤਲਬ ਕਿ ਕੋਈ ਖਾਣ ਪੀਣ ਵਾਲੀ ਜਗ੍ਹਾ ਹੋਵੇ ਜਾਂ ਕੱਪੜੇ ਵਾਲੀ ਦੁਕਾਨ ਹੋਵੇ, ਕਿਤੇ ਵੀ ਹੋਵੇ, ਉਹ ਆ ਕੇ ਪਹਿਲੇ ਪਹਿਲਾਂ ਫੜ ਲੈਂਦੇ ਕਿ ਸਾਨੂੰ ਦਸ ਰੁਪਏ ਦਿਓ, ਪੰਜ ਰੁਪਏ ਦਿਓ। ਉਹ ਜਦ ਉਹਦੇ ਨਾਲ ਕੀ ਹੁੰਦਾ ਸੀ, ਕਸਟਮਰ ਵੜਨ ਦੀ ਜਗ੍ਹਾ ਫਿਰ ਕਸਟਮਰ ਕਹਿੰਦਾ ਯਾਰ ਅਸੀਂ ਅੱਗੇ ਚੱਲਦੇ ਹਾਂ, ਕਿ ਉਹਨੂੰ ਪਰੇਸ਼ਾਨੀ ਕਰਕੇ ਸਾਨੂੰ ਸ਼ੋਰੂਮ ਵਾਲੇ ਫੜੀ ਵਾਲੇ ਨੂੰ ਸਾਰਾ ਦੇਖਣ ਦਾ ਜੇ ਬਹੁਤ ਐਡੀਸ਼ਨ ਹੁੰਦੀ ਸੀ ਤੇ ਲੋਕ ਪਸੰਦ ਨਹੀਂ ਕਰਦੇ ਸੀ ਹੁਣ। ਉਹਦੇ ਨਾਲ ਕਰਕੇ ਮਾਨ ਸਰਕਾਰ ਨੇ ਜੋ ਚਲਾਈ ਪਾਲਿਸੀ, ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ ਇਸ ਚੀਜ਼ ਦਾ, ਅਤੇ ਉਸ ਅਸੀਂ ਉਹਨਾਂ ਦਾ ਸ਼ੁਕਰੀਆ ਅਦਾ ਵੀ ਕਰਦੇ ਹਾਂ ਕਿ ਉਹਨਾਂ ਕਰਕੇ ਸ਼ਾਇਦ ਅੱਜ ਕਿਤੇ ਤੇ ਕਿਤੇ ਹੱਦ ਹੱਦ ਜ਼ਿਆਦਾ ਨਾਈਨਟੀ ਪਰਸੈਂਟ ਦੇਖਣ ਨੂੰ ਮਿਲਿਆ ਕਿ ਭਿਖਾਰੀ ਹੈ ਨਹੀਂ ਹੁਣ। ਕਿ ਮੋਹਾਲੀ ਹੋ ਗਿਆ, ਸੱਤ ਵਜੇ ਤੋਂ ਹੋ ਗਿਆ, ਥ੍ਰੀ ਬੀ ਟੂ ਹੋ ਗਿਆ, ਪੰਜ ਫੇਜ਼, ਜਿਸ ਏਰੀਏ 'ਚ ਅਸੀਂ ਲੰਘਦੇ ਹੁਣ ਉਹ ਚੀਜ਼ਾਂ ਨਹੀਂ ਦੇਖਣ ਨੂੰ ਮਿਲ ਰਹੀਆਂ ਸਾਨੂੰ।
ਮਤਲਬ ਜਿੱਥੇ ਚੌਂਕ ਭਰੇ ਹੁੰਦੇ ਸੀ, ਮਾਰਕੀਟਾਂ 'ਚ ਤੁਰੇ ਫਿਰਦੇ ਹੁੰਦੇ ਸੀ, ਹੁਣ ਉਹ ਨਹੀਂ ਹੈਗੇ, ਡਰ ਪੈ ਗਿਆ ਸਰਕਾਰ ਦਾ।
ਬਿਲਕੁਲ ਬਿਲਕੁਲ ਸਰ, ਸਰਕਾਰ ਦਾ ਵੀ ਡਰ ਬਹੁਤ ਪੈ ਗਿਆ ਅਤੇ ਹੁਣ ਪੁਲਿਸ ਤੇ ਪ੍ਰਸ਼ਾਸਨ ਦਾ ਵੀ ਬਹੁਤ ਡਰ ਬੈਠਾ ਹੁਣ ਭਿਖਾਰੀ ਨੂੰ। ਜਿੱਥੇ ਦਿਖਦੀ ਪੁਲਿਸ ਉਹ ਵਿਚਾਰੇ ਉਸੇ ਤਿੱਤਰ ਹੋ ਜਾਂਦੇ ਸਾਈਡ 'ਤੇ। ਕਿ ਪਹਿਲਾਂ ਨਾਲੋਂ ਬਹੁਤ ਫਰਕ ਹੈ ਹਰ ਚੀਜ਼ ਦਾ, ਮਾਹੌਲ ਦਾ ਬਹੁਤ ਹੀ ਜ਼ਿਆਦਾ ਫਰਕ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਸੀ ਐਮ ਸਾਹਿਬ ਦਾ ਇਸ ਚੀਜ਼ ਵਾਸਤੇ ਕਿ ਉਹਨਾਂ ਨੇ ਇੰਨਾ ਵਧੀਆ ਉਪਰਾਲਾ ਚਲਾਇਆ ਵਾ, ਅਤੇ ਮੈਂ ਕਹਿੰਦਾ ਅੱਗੇ ਵੀ ਉਹਨਾਂ ਨਾਲ ਜੁੜੇ ਰਹਿਣ। ਤਾਂ ਅਸੀਂ ਸੀ ਐਮ ਸਾਹਿਬ ਤੁਹਾਡੀ ਰਾਹੀਂ ਸੁਨੇਹਾ ਇੱਕ ਹੋਰ ਲਾਉਣਾ ਚਾਹੁੰਦੇ, ਸਾਡੇ ਵਾਸਤੇ ਵੀ ਕੁਛ ਸੋਚਣ ਫੜੀਆਂ ਵਾਸਤੇ, ਕਿ ਅੱਗੇ ਵੀ ਗਰੀਬਾਂ ਵਾਸਤੇ ਭਲਾ ਕਰਦੇ ਰਹਿਣ, ਇੱਦਾਂ ਹੀ ਕੰਮ ਚਲਾਉਂਦੇ ਰਹਿਣ ਸਾਡੇ ਲਈ। ਉਹਨਾਂ ਬਹੁਤ ਸ਼ੁਕਰੀਆ, ਧੰਨਵਾਦ ਕਰਦੇ ਦਿਲੋਂ ਜੀ ਉਹਨਾਂ ਦਾ।
ਅ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਅ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਅ, ਮੈਂ ਸੈਕਟਰ ਸਤੱਤਰ, ਜੱਜਸ ਇਨਕਲੇਵ, ਮੋਹਾਲੀ।
ਮੋਹਾਲੀ ਤੋਂ ਹੀ ਹੋ।
ਹਾਂਜੀ।
ਅ, ਮੋਹਾਲੀ ਦੇ ਵਿੱਚ ਜਿ- ਪਹਿਲਾਂ ਬਹੁਤ ਸਾਰੇ ਲੋਕ ਸੀਗੇ, ਚੌਂਕਾਂ ਦੇ ਵਿੱਚ ਖੜੇ ਮਿਲਦੇ ਸੀ, ਬੱਚਿਆਂ ਤੋਂ ਭੀਖ ਮੰਗਵਾਉਣ ਦਾ ਕੰਮ ਹੁੰਦਾ ਸੀਗਾ ਜਾਂ ਮਾਰਕੀਟ ਦੇ ਵਿੱਚ ਆਉਂਦੇ ਸੀ।
ਹਾਂਜੀ ਹਾਂਜੀ ਹਾਂਜੀ।
ਉਸ ਚੀਜ਼ ਨੂੰ ਹੁਣ ਕਿਵੇਂ ਦੇਖਦੇ ਹੋ? ਕਿਉਂਕਿ ਸਰਕਾਰ ਨੇ ਪਿੱਛੇ ਜਿਹੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਕਿਵੇਂ ਲੱਗਦਾ ਕਿ ਉਹਦੇ ਨਾਲ ਬਚਪਨ ਹੈ ਜਿਹੜਾ ਚਾਈਲਡਹੁੱਡ ਸੀਗਾ ਬਹੁਤ ਸਾਰੇ ਬੱਚਿਆਂ ਦਾ ਸੇਵ ਹੋ ਰਿਹਾ ਜਾਂ ਉਹਦਾ ਮੁਹਿੰਮ ਦਾ ਕੋਈ ਅਸਰ ਤੁਹਾਡੇ ਸ਼ਹਿਰ 'ਚ ਦੇਖਣ ਨੂੰ ਤੁਹਾਡਾ ਮਿਲ ਰਿਹਾ?
ਡੈਫੀਨੇਟਲੀ ਰਿਲੀਫ ਤਾਂ ਹੈ ਹੀ ਹੈ, because ਜੈਸੇ ਹੁਣ ਅਸੀਂ ਆਪਦੇ ਬੱਚਿਆਂ ਨੂੰ ਇੱਥੇ ਚੀਜ਼ਾਂ ਲੈ ਕੇ ਦਿੰਦੇ ਹਾਂ ਤਾਂ ਡੈਫੀਨੇਟਲੀ ਉਹ ਦੇਖ ਕੇ ਉਹਨਾਂ ਦੇ ਮਨ ਦੇ ਵਿੱਚ ਵੀ ਹੁੰਦਾ ਕਿ ਅਸੀਂ ਲਈਏ, ਬਟ ਉਹ ਜਿਵੇਂ ਸਾਡੀ ਕੱਪੜੇ ਖਿੱਚਦੇ ਹੈ ਜਾਂ ਭੀਖ ਮੰਗਦੇ ਹੈ, ਮਤਲਬ ਇਸ ਚੀਜ਼ ਤੋਂ ਰਿਲੀਫ ਹੀ ਇੱਕ ਤਰ੍ਹਾਂ ਦਾ, because ਫਿਰ ਇੱਦਾਂ ਕਰਕੇ ਚੋਰੀਆਂ ਵੀ ਹੁੰਦੀਆਂ ਹੈ।
ਹਾਂ,
Because ਅਗਰ ਤੁਸੀਂ ਰਸ਼ ਵਾਲੀ ਜਗ੍ਹਾ 'ਤੇ ਦੇਖੋ, ਅਗਰ ਇੰਨੇ ਸਾਰੇ ਲੋਕ ਹੈ, ਤੁਹਾਡੇ ਕੋਈ ਪੈਸੇ ਚੱਕ ਕੇ ਲੈ ਜਾਏ ਜਾਂ ਕੁਛ ਵੀ ਲੈ ਜਾਏ, ਤੁਹਾਨੂੰ ਕੀ ਪਤਾ ਲੱਗਦਾ ਹੈ? You don't know.
ਔਰ ਇਹ ਵੀ ਸੀਗਾ ਕਿ ਉਹ ਬੱਚੇ, ਸਰਕਾਰ ਨੇ ਇੱਕ ਡੀਐਨਏ ਟੈਸਟ ਵੀ ਸ਼ੁਰੂ ਕੀਤਾ ਕਿ ਜੋ ਭੀਖ ਮੰਗਵਾ ਰਹੇ ਕਿ ਉਹਨਾਂ ਦੇ ਬੱਚੇ ਨੇ ਜਾਂ ਉਹਨਾਂ ਦੇ ਪੇਰੈਂਟਸ ਕੋਈ ਹੋਰ ਕਿਤੋਂ ਚੱਕ ਕੇ ਤਾਂ ਨਹੀਂ ਲਿਆਂਦੇ ਗਏ। ਬਹੁਤ ਸਾਰੀਆਂ ਅਸੀਂ ਇਹ ਵੀ ਨਿਊਜ਼ ਤੁਸੀਂ ਸੁਣਦੇ ਹੋਵੋਗੇ ਕਿ ਬੱਚੇ ਕਿਡਨੈਪ ਹੋ ਰਹੇ ਆ।
ਹਾਂਜੀ ਹਾਂਜੀ ਹਾਂਜੀ, ਉਹ ਡੀਐਨਏ ਟੈਸਟ ਤਾਂ ਮੈਚ ਨਹੀਂ ਹੋਇਆ ਨਾ, ਡੈਫੀਨੇਟਲੀ ਉਹ ਕਿਡਨੈਪ ਕਰਕੇ ਹੀ ਲੈ ਕੇ ਜਾ ਰਹੇ ਹੈ। ਫਿਰ ਉਹਨਾਂ ਬੱਚਿਆਂ ਨੂੰ ਫੋਰਸਫੁਲੀ ਕਿਤੇ ਕਿਹਾ ਜਾਂਦਾ ਕਿ ਤੁਸੀਂ ਭੀਖ ਮੰਗੋ, ਫਿਰ ਉਹ ਜੋ ਵੀ ਕਲੈਕਟ ਕਰਦੇ ਆ ਤਾਂ ਡੈਫੀਨੇਟਲੀ ਉਹਨਾਂ ਨੂੰ ਜਾ ਕੇ ਹੀ ਦਿੰਦੇ ਆ।
ਔਰ ਇਹਦੇ ਨਾਲ ਲੱਗਦਾ ਕਿ ਜੇ ਚਾਈਲਡਹੁੱਡ ਉਹਨਾਂ ਨੂੰ ਆਮ ਬੱਚਿਆਂ ਵਰਗਾ ਮਿਲੇ, ਜਿਵੇਂ ਬਹੁਤ ਸਾਰੇ ਬੱਚਿਆਂ ਨੂੰ ਮਿਲਦਾ ਹੈ, ਤਾਂ ਸ਼ਾਇਦ ਇਹਨਾਂ ਚੋਂ ਹੀ ਬਹੁਤ ਸਾਰੇ ਅੱਗੇ ਜਾ ਕੇ ਕ੍ਰਿਮੀਨਲ ਘਟਨਾਵਾਂ ਨੂੰ ਵੀ ਅੰਜਾਮ ਦਿੰਦੇ ਆ ਜਾਂ ਚੋਰ ਬਣਦੇ ਆ ਜਾਂ ਹੋਰ ਕ੍ਰਾਈਮ ਦੇ ਵਿੱਚ ਜਾਂ ਡਰੱਗਸ ਦੇ ਵਿੱਚ ਆਉਂਦੇ ਆ। ਜੇ ਇਹਨਾਂ ਦੀ ਲਾਈਫ ਸੇਵ ਹੋ ਜਾਏਗੀ ਫਰੋਮ ਚਾਈਲਡਹੁੱਡ, ਤਾਂ ਲੱਗਦਾ ਇੱਕ ਚੰਗੀ ਜ਼ਿੰਦਗੀ ਉਹ ਵੀ ਜੀ ਸਕਦੇ ਆ ਆਮ ਇਨਸਾਨਾਂ ਨੂੰ।
ਹਾਂਜੀ, ਓਬਵੀਅਸਲੀ ਜੀ ਗੱਲ ਹੈ, ਕਿਉਂਕਿ ਅਗਰ ਅਸੀਂ ਦੇਖੀਏ ਕਿ ਹਾਲੇ ਤਾਂ ਛੋਟੇ ਬੱਚੇ ਆ, ਉਹਨਾਂ ਨੂੰ ਸਮਝ ਨਹੀਂ ਹੈ, ਬਟ ਉਹ ਸ਼ੁਰੂ ਤੋਂ ਉਹਨਾਂ ਨੂੰ ਇਹ ਆਦਤ ਪੈ ਗਈ ਚੋਰੀ ਕਰਨੀ ਹੈ ਜਾਂ ਡਰੱਗਸ ਦਾ ਕਰਨਾ ਹੈ, ਤਾਂ ਇਨ ਫਿਊਚਰ ਡੈਫੀਨੇਟਲੀ ਬੜੇ ਹੋ ਕੇ ਉਹ ਉਹੀ ਕੰਮ ਕਰਨਗੇ। ਬਟ ਹੁਣ ਅਗਰ ਉਹਨਾਂ ਨੂੰ ਚਾਈਲਡਹੁੱਡ ਤੋਂ ਹੀ ਉਹਨਾਂ ਨੂੰ ਸਟੱਡੀਜ਼ ਕਰਨ ਨੂੰ ਮਿਲ ਜਾਏ ਜਾਂ ਕੁਛ ਹੋਰ ਐਕਟੀਵਿਟੀਜ਼ ਮਿਲ ਜਾਏ, ਤਾਂ ਉਹ ਵੀ ਕੁਛ ਨਾ ਕੁਛ ਅੱਛਾ ਰੈਂਕ 'ਤੇ ਮਤਲਬ ਜਾਣਗੇ ਜਾਂ ਕੁਛ ਹੋਰ ਵੀ ਅਚੀਵ ਕਰਨਗੇ ਹਾਈ ਕੁਛ ਲਾਈਫ 'ਚ।
ਤੁਹਾਡੇ ਲਈ ਓਪਨ ਮਾਈਕ ਹੈ, ਤੁਹਾਡੀ ਅਬਜ਼ਰਵੇਸ਼ਨ ਜਾਂ ਤੁਹਾਡਾ ਕੋਈ ਸੁਜੈਸ਼ਨ ਗਵਰਨਮੈਂਟ ਨੂੰ ਇਸੇ ਮਸਲੇ ਤੇ?
ਆਬਜ਼ਰਵੇਸ਼ਨ ਤਾਂ ਸੁਜੈਸ਼ਨ ਹੈ ਕਿ ਕਿ ਸਾਨੂੰ ਵੱਧ ਤੋਂ ਵੱਧ ਹੈਲਪ ਕਰਨੀ ਚਾਹੀਦੀ ਹੈ, ਇੰਸਟੈਡ ਕਿ ਅਸੀਂ ਜਿਵੇਂ ਚੈਰਿਟੀ ਵਗੈਰਾ ਇਕੱਠਾ ਕਰਕੇ ਇਨ ਲੋਕਾਂ ਨੂੰ ਦੇਈਏ, ਕਿਉਂਕਿ ਮੋਸਟਲੀ ਐਵੇਂ ਹੁੰਦਾ ਚੈਰਿਟੀ ਇਕੱਠੀ ਹੋ ਤਾਂ ਜਾਂਦੀ ਹੈ, ਬਟ ਇਨ ਬੱਚਿਆਂ ਨੂੰ ਫੇਰ ਵੀ ਕੁਛ ਨਹੀਂ ਮਿਲਦਾ। ਸੋ ਬਸ ਇਹੀ ਹੈ ਕਿ ਜਾਂ ਮਤਲਬ ਕੁਛ ਵੀ ਐਵੇਂ ਦਾ ਕਰਕੇ ਸੋ that ਇਹਨਾਂ ਦੀ ਹੈਲਪ ਹੋਵੇ।
ਤਾਂ ਕਿ ਮਤਲਬ ਉਹ ਮੰਗਣ ਵਾਲਾ ਆਉਣੀ ਨਾ।
ਉਹ ਮੰਗਲਵਾਰ ਨਹੀਂ ਹੋਣ।
ਠੀਕ ਹੈ, ਸ਼ੁਕਰੀਆ।
Okay, thank you so much.
Hello, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਪੂਨਮ ਸਿੰਗਲਾ।
ਅਹ ਕੀ ਕੰਮ ਕਰਦੇ ਹੋ ਜੀ?
ਮੈਂ ਸੋਸ਼ਲ ਆਰਗੇਨਾਈਜੇਸ਼ਨਸ ਨਾਲ ਜੁੜੀ ਹੋਈ ਹਾਂ, ਜਿਵੇਂ ਆਰਿਆ ਸਮਾਜ ਭਾਰਤ ਵਿਕਾਸ ਪ੍ਰੀਸ਼ਦ ਖਰੜ ਤੋਂ ਮੈਂ ਹੈਗੀ ਹੈ।
ਨਹੀਂ, ਸਮਾਜਿਕ ਮਸਲਿਆਂ ਦੇ ਨਾਲ ਸਰੋਕਾਰ ਹੈਗਾ ਜੀ ਤੁਹਾਡਾ।
ਹਾਂਜੀ, ਬਿਲਕੁਲ ਹੈਗਾ ਜੀ।
ਜੇ ਸਮਾਜਿਕ ਤੌਰ ਤੇ ਦੇਖੀਏ ਤਾਂ ਜੀ ਬਹੁਤ ਸਾਰੇ ਬੱਚਿਆਂ ਤੋਂ ਭੀਖ ਮੰਗਾਈ ਜਾਂਦੀ ਸੀ। ਸਰਕਾਰ ਇੱਕ ਮੁਹਿੰਮ ਲੈ ਕੇ ਆਈ ਕਿ ਡੀਐਨਏ ਟੈਸਟ ਦਾ ਵੀ ਪ੍ਰਬੰਧ ਕੀਤਾ ਕਿ ਕੀ ਇਹ ਬੱਚੇ ਕਿਤੋਂ ਚੁੱਕ ਕੇ ਤਾਂ ਨਹੀਂ ਲਿਆਂਦੇ ਗਏ, ਇਹਨਾਂ ਤੋਂ ਧੰਦਾ ਤਾਂ ਨਹੀਂ ਕਰਵਾਇਆ ਜਾ ਰਿਹਾ ਭੀਖ ਮੰਗਵਾਉਣ ਦੇ ਨਾਂ ਤੇ। ਚੌਂਕਾਂ 'ਚ ਅਸੀਂ ਦੇਖਦੇ ਸੀ ਬੱਚੇ ਖੜੇ ਆ, ਜਾਂ ਮਾਰਕੀਟ 'ਚ ਤੁਸੀਂ ਕਦੇ ਖਾਣਾ ਖਾਣ ਆਉਂਦੇ ਹੋ ਜਾਂ ਸ਼ਾਪਿੰਗ ਦੇ ਲਈ ਆਉਂਦੇ ਤਾਂ ਬੱਚੇ ਆ ਜਾਂਦੇ ਸੀ। ਉਹ ਸਾਰੀ ਮੁਹਿੰਮ ਹੈ ਜਿਹੜੀ, ਉਸ ਤੇ ਤੁਹਾਡਾ ਪੁਆਇੰਟ ਆਫ ਵਿਊ ਕੀ ਹੈ ਜੀ?
ਸਰਕਾਰ ਵੱਲੋਂ ਵੈਸੇ ਇੱਕ ਬਹੁਤ ਅੱਛਾ ਡਿਸੀਜਨ ਲਿੱਤਾ ਗਿਆ ਕਿ ਬੱਚਿਆਂ ਤੋਂ ਭੀਖ ਨਾ ਮੰਗਵਾ ਕੇ, ਇਹ ਐਕਸ਼ਨ ਬਹੁਤ ਅੱਛਾ ਕਿ ਉਹਨਾਂ ਦਾ ਡੀਐਨਏ ਟੈਸਟ ਕਰਵਾ ਕੇ। ਇਹ ਵੀ ਜਿਵੇਂ ਆਪਾਂ ਪਿਕਚਰਸ ਵੀ ਦੇਖਦੇ ਹਾਂ ਜਾਂ ਅਖਬਾਰਾਂ ਵਿੱਚ ਵੀ ਨਿੱਤ ਆਉਂਦਾ ਕਿ ਬੱਚੇ ਉੱਧਰੋਂ ਗਾਇਬ ਹੋ ਗਏ, ਉਹ ਮਿਲਦੇ ਨਹੀਂ ਹੈਗੇ, ਕਿਸੇ ਹੋਰ ਸਟੇਟ ਵਿੱਚ ਜਾ ਕੇ ਜਾਂ ਕਿਸੇ ਹੋਰ ਕੰਟਰੀ ਦੇ ਬੱਚੇ ਆਪਣੀ ਕੰਟਰੀ 'ਚ ਆ ਕੇ ਜਾਂ ਆਪਣੀ ਕੰਟਰੀ ਦੇ ਬੱਚੇ ਕਿਸੇ ਹੋਰ ਕੰਟਰੀ ਵਿੱਚ ਜਾ ਕੇ ਭੀਖ ਇਸ ਤਰ੍ਹਾਂ ਦਾ ਕੰਮ ਕਰਦੇ ਹੈ। ਇਹ ਠੀਕ ਡਿਸੀਜਨ ਹੈ, ਲੇਕਿਨ ਕੁਛ ਹੈ ਜਿਹੜੇ ਵੀ ਪਿੱਛੇ ਤੋਂ ਪੇਰੈਂਟਸ ਵੀ ਕਾਫੀ ਹੈਗੇ ਜਿਹੜੇ ਕਮਜ਼ੋਰ ਹੈ ਆਰਥਿਕ, ਠੀਕ ਹੈ, ਤਾਂ ਉਹ ਕਹਿੰਦੇ ਵੀ ਇਹ ਸਾਡਾ ਇੱਕ ਕੰਮ ਦਾ ਸਾਧਨ ਵੀ ਕਹਿ ਲਓ, ਆਮਦਨੀ ਦਾ ਸਾਧਨ ਹੈ ਕਿ ਅਸੀਂ ਬੱਚਿਆਂ ਤੋਂ ਭੀਖ ਮੰਗਵਾਉਣਾ ਸਾਡੀ ਮਜਬੂਰੀ ਵੀ ਹੈ।
ਇਨਵੋਲਵ
ਲੇਕਿਨ ਜੇ ਇਸ ਡਿਸੀਜਨ ਤੇ ਸਰਕਾਰ ਪੱਕਾ ਵੀ ਆਪਣੇ ਉਸ ਪਰ ਉਤਰ ਗਈ, ਜਿਵੇਂ ਮੁਹਿੰਮ ਆਹ ਇਸ ਟਾਈਮ ਉਹਦੀ ਵੀ ਚੱਲ ਰਹੀ ਹੈ ਨਸ਼ਾ ਮੁਕਤੀ ਦੀ, ਤਾਂ ਜੇ ਹੋ ਗਏ ਤਾਂ ਬਹੁਤ ਅੱਛਾ ਡਿਸੀਜਨ ਹੋ ਜਾਏਗਾ, ਕਿਉਂਕਿ ਸਾਨੂੰ ਖੁਦ ਨੂੰ ਬੜਾ ਤਰਸ ਤੇ ਦੁੱਖ ਵੀ ਆਉਂਦਾ ਜਦ ਅਸੀਂ ਲਾਈਟਾਂ ਤੇ ਵੀ ਖੜ੍ਹਦੇ ਹਾਂ ਜਾਂ ਮਾਰਕੀਟ ਵਿੱਚ ਵੀ ਜਾਂਦੇ ਹਾਂ, ਛੋਟੇ ਛੋਟੇ ਬੱਚੇ ਮੰਗ ਰਹੇ ਹੁੰਦੇ, ਨਾ ਅਸੀਂ ਕੁਛ ਕਰ ਸਕਦੇ।
ਜੀ,
ਸਾਡੇ ਕੋਲ ਐਜ਼ ਏ ਇਨਸਾਨ ਜਾਂ ਉਹਦੇ ਨਾਤੇ ਵੀ ਅਸੀਂ ਦਿੰਦੇ ਹੀ ਹੈ, ਇਹ ਕਈ ਵਾਰ ਛੱਡੇ ਨਹੀਂ ਹੁੰਦਾ।
ਬੱਚਿਆਂ ਦਾ ਕਿਤੇ ਨਾ ਕਿਤੇ ਬਚਪਨ ਵੀ ਰੁਲ ਰਿਹਾ ਸੀ।
ਬਚਪਨ ਰੁਲੇ ਰਿਹਾ, ਜੇ ਚੀਜ਼ ਉਹਨੂੰ ਮਿਲਣੀ ਚਾਹੀਦੀ ਹੈ ਉਹ ਆਪਣੀ ਗੌਰਮੈਂਟ ਦੇ ਨਹੀਂ ਪਾ ਰਹੀ। ਲੇਕਿਨ ਚਲੋ, ਜੇ ਕਹਿੰਦੇ ਨਾ ਦੇਰ ਆਏ ਦਰੁਸਤ ਆਏ, ਜੇ ਹੁਣ ਵੀ ਕੁਝ ਵਧੀਆ ਕਰ ਲੈਣਗੇ ਤਾਂ ਬਹੁਤ ਅੱਛਾ।
ਹੋਰ ਕੋਈ ਸੁਜੈਸ਼ਨ ਤੁਹਾਡਾ ਇਸ ਮਸਲੇ ਤੇ?
ਇਹ ਵੀ ਜੇ ਕੋਈ ਆਰਗੇਨਾਈਜੇਸ਼ਨ ਨਾਲ ਉਹ ਨਾਲ ਜੁੜ ਕੇ ਕੰਮ ਕਰਨ ਤਾਂ ਖਾਲੀ ਗੌਰਮੈਂਟ ਨਹੀਂ, ਸਾਰੀ ਆਰਗੇਨਾਈਜੇਸ਼ਨ ਮਿਲ ਕੇ ਇਹ ਕੰਮ ਨੂੰ ਅੱਗੇ ਵਧਾ ਸਕਦੀ ਹੈ, ਤਾਂ ਬਹੁਤ ਅੱਛੇ ਪੈਮਾਨੇ ਤੇ ਹੋ ਸਕਦਾ ਹੈ।
ਕਿਉਂਕਿ ਉਹਨਾਂ ਦੇ ਅਗਲੇ ਬੰਦੋਬਸਤ ਪੜ੍ਹਾਈ ਦਾ ਜਾਂ ਉਹਦੇ ਲਈ ਵੀ ਪ੍ਰਬੰਧ ਕੀਤਾ ਜਾ ਸਕਦਾ ਤਾਂ ਕਿ ਉਹ ਵੀ ਇੱਕ ਚੰਗੀ ਜ਼ਿੰਦਗੀ ਜਿਉ ਸਕਣ।
ਜਿਵੇਂ ਹਰ ਜਗ੍ਹਾ ਸਰਕਾਰ ਨਹੀਂ ਜਾ ਸਕਦੀ, ਲੇਕਿਨ ਜੇ ਸੋਸ਼ਲ ਆਰਗੇਨਾਈਜੇਸ਼ਨ ਨਾਲ ਤੁਸੀਂ ਜੁੜਦੇ ਹੋ ਤਾਂ ਉਹਨਾਂ ਕੋਲ ਵਲੰਟੀਅਰਸ ਬਹੁਤ ਜ਼ਿਆਦਾ ਹੈ।
ਹੂੰ
ਵਲੰਟੀਅਰਸ ਹੋਣੇ ਕਰਕੇ ਉਹ ਕੰਮ ਜਿਹੜਾ ਦਸ ਦਿਨਾਂ 'ਚ ਹੋਣਾ ਉਹ ਮੇਬੀ ਛੇ ਦਿਨਾਂ 'ਚ ਹੋ ਸਕਦਾ, ਪਰ ਉਹ ਅੱਛਾ ਹੋ ਜਾਏਗਾ।
ਥ੍ਰੀ ਬੀ ਟੂ ਦੇ ਦੁਕਾਨਦਾਰ, ਉਹਨਾਂ ਤੋਂ ਵੀ ਰਾਏ ਜਾਣਾਂਗੇ ਕਿ ਉਹਨਾਂ ਦੀ ਕੀ ਰਾਏ ਹੈ ਜਿਹੜੀ ਇਹ ਮੁਹਿੰਮ ਹੈ, ਕਿਉਂਕਿ ਬਹੁਤ ਸਾਰੇ ਬੱਚੇ ਦੁਕਾਨਾਂ ਤੇ ਵੀ ਆ ਜਾਂਦੇ ਸੀ, ਇਹਨਾਂ ਦੇ ਜਿਹੜੇ ਕਾਫੀ ਕਸਟਮਰ ਆ ਉਹ ਵੀ ਕਿਤੇ ਨਾ ਕਿਤੇ ਖੱਜਲ ਹੁੰਦੇ ਸੀ ਜਦੋਂ ਕੁਝ ਖਾਣ ਆਏ ਜਾਂ ਕੁਝ ਲੈਣ ਆਏ, ਉਹਨਾਂ ਨੂੰ ਪਰੇਸ਼ਾਨੀ ਹੁੰਦੀ ਸੀਗੀ। ਕਿੰਨੀ ਕੁ ਬਈ ਪਹਿਲਾਂ ਪਰੇਸ਼ਾਨੀ ਹੁੰਦੀ ਸੀ? ਸਭ ਤੋਂ ਪਹਿਲਾਂ ਤੁਹਾਡਾ ਨਾਮ ਦੱਸੋ।
ਮੇਰਾ ਨਾਮ ਹੈ ਜੀ ਦਲਵੀਰ ਸਿੰਘ।
ਜਦੋਂ ਬੱਚੇ ਆਉਂਦੇ ਸੀ ਜਾਂ ਉਦੋਂ ਕੀ ਦਿੱਕਤ ਹੁੰਦੀ ਸੀ?
ਬਾਈ ਜੀ, ਇਸ ਤਰ੍ਹਾਂ ਜਿਵੇਂ ਹੁਣ ਕਸਟਮਰ ਬੈਠਦੇ ਸੀ ਸਾਹਮਣੇ, ਫੈਮਲੀਜ਼ ਆਉਂਦੀ ਸੀ, ਹੁਣ ਬੱਚੇ ਪਤਾ ਨਹੀਂ ਕਿੱਧਰੋਂ ਆ ਜਾਂਦੇ ਸੀ। ਪਹਿਲਾਂ ਬਹੁਤ ਪਰੇਸ਼ਾਨੀ ਹੁੰਦੀ ਸੀ, ਨਾ ਤਾਂ ਕੋਈ ਕਸਟਮਰ ਢੰਗ ਨਾਲ ਬੈਠ ਕੇ ਖਾ ਸਕਦਾ ਸੀ, ਨਾ ਕੋਈ ਆਪਣੀ ਫੈਮਿਲੀ ਨਾਲ ਇੰਜੋਏ ਕਰ ਸਕਦਾ ਸੀ ਆ ਕੇ। ਪਰ ਜਦੋਂ ਤੋਂ ਸਰਕਾਰ ਨੇ ਇਹ ਉਪਰਾਲਾ ਕੀਤਾ ਹੈ, ਹੁਣ ਪਿੱਛੇ ਪੰਦਰਾਂ ਵੀਹ ਦਿਨਾਂ ਤੋਂ ਇਹ ਉਪਰਾਲਾ ਮੈਨੂੰ ਵਧੀਆ ਲੱਗਿਆ ਵੀ ਇੱਕ ਵੀ ਬੱਚਾ ਇੱਥੇ ਨਹੀਂ ਦਿਖ ਰਿਹਾ ਮੈਨੂੰ। ਕਈ ਲੇਡੀਜ਼ ਹੁੰਦੀ ਸੀ, ਉਹ ਬੱਚਿਆਂ ਨੂੰ ਪਤਾ ਨਹੀਂ ਕਿਹੜਾ ਨਸ਼ਾ ਕਰਵਾਉਂਦੀਆਂ ਸੀ, ਕਿਹੜੀਆਂ ਨਹੀਂ, ਉਹ ਗੋਦੀ 'ਚ ਸੁੱਤੇ ਰਹਿੰਦੇ ਸੀ ਬੱਚੇ, ਠੀਕ ਹੈ। ਅਤੇ ਕਸਟਮਰਾਂ ਨੂੰ ਕਹਿਣਾ ਜੀ ਅਸੀਂ ਦੁੱਧ ਪਿਲਾਉਣਾ ਬੱਚੇ ਨੂੰ ਜਾਂ ਘਰੇ ਰੋਟੀ ਨਹੀਂ ਬਣਦੀ, ਸਾਨੂੰ ਆਟਾ ਦਵਾ ਦਿਓ। ਉਹ ਆਟਾ ਕਸਟਮਰ ਕਈ ਵਿਚਾਰੇ ਤਰਸ ਕਰਕੇ ਆਟਾ ਊਟਾ ਵੀ ਦਵਾ ਦਿੰਦੇ ਸੀ ਅਤੇ ਉਹ ਕੀ ਕਰਦੇ ਆ, ਆਟਾ ਲੈ ਕੇ ਫਿਰ ਵਾਪਸ ਦੁਕਾਨ 'ਤੇ ਵੇਚ ਦਿੰਦੇ ਸੀ।
ਹੂੰ
ਤੇ ਕਈ ਮਤਲਬ ਇਸ ਤਰ੍ਹਾਂ ਦੇ ਵੀ ਬੱਚੇ ਮੈਂ ਦੇਖੇ ਆ ਜਿਹੜੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਵੀ ਸਾਨੂੰ ਇੱਥੇ ਲੈ ਕੇ ਕੌਣ ਆਇਆ ਹੈ, ਕਿਉਂਕਿ ਦੂਸਰੀ ਸਟੇਟਾਂ ਤੋਂ ਬੱਚੇ ਉਹ ਕਿਡਨੈਪ ਕਰਕੇ ਇੱਥੇ ਲਿਆਂਦੇ ਹੋਏ ਸੀ। ਪਰ ਇਹ ਸਰਕਾਰ ਦੇ ਉਪਰਾਲੇ ਨੇ ਬਹੁਤ ਵਧੀਆ ਕੰਮ ਕੀਤਾ।
ਔਰ ਲੱਗਦਾ ਇਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਬਚਪਨ ਰੁਲ ਰਿਹਾ ਸੀ, ਉਹ ਵੀ ਬਚੇਗਾ।
ਜੀ ਜ਼ਰੂਰ, ਇਹ ਤਾਂ ਹੈ ਭਾਜੀ। ਹੁਣ ਬੱਚੇ ਜਿਨ੍ਹਾਂ ਨੇ ਅੱਗੇ ਜਾ ਕੇ ਪੜ੍ਹਨਾ ਹੈ, ਲਿਖਣਾ ਹੈ, ਕੁਛ ਬਣਨਾ ਹੈ, ਉਹਨਾਂ ਦੀ ਇੱਥੇ ਆ ਕੇ ਇਹ ਦੁਰਦਸ਼ਾ ਹੋ ਰਹੀ ਸੀ। ਇਹ ਸਰਕਾਰ ਦੇ ਇਸ ਫੈਸਲੇ ਨਾਲ ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਕਿਉਂਕਿ ਤੁਹਾਨੂੰ ਤਾਂ ਇਹ ਇੱਕ ਦੁਕਾਨਦਾਰ ਹੋਣ ਦੇ ਨਾਤੇ ਰੋਜ਼ਾਨਾ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਹੋਣੀਆਂ ਕਿ ਰੋਜ਼ਾਨਾ ਦੁਕਾਨ ਖੋਲ੍ਹਦੇ ਹੋ, ਉਹੀ ਕੁਝ ਚੱਲ ਰਿਹਾ, ਉਹੀ ਬੱਚੇ ਆ ਰਹੇ ਨੇ।
ਕਿਉਂਕਿ ਭਾਜੀ ਉਹਨਾਂ ਦਾ ਪਾਰਟੀਕੂਲਰੀ ਟਾਈਮ ਸੀ, ਕਿਉਂਕਿ ਉਹਨਾਂ ਨੂੰ ਪਤਾ ਵੀ ਈਵਨਿੰਗ ਟਾਈਮ ਇੱਥੇ ਪੰਜ ਵਜੇ ਤੋਂ ਬਾਅਦ ਵੀ, ਹਾਂਜੀ ਠੀਕ ਹੈ ਜੀ, ਕਸਟਮਰ ਇੱਥੇ ਆ ਜਾਂਦੇ ਆ ਪੰਜ ਵਜੇ ਤੋਂ ਬਾਅਦ।
ਠੀਕ ਹੈ,
ਉਹਨਾਂ ਦਾ ਟਾਈਮਿੰਗ ਹੀ ਪੱਕਾ ਸੀ ਵੀ ਪੰਜ ਵਜੇ ਤੋਂ ਬਾਅਦ ਉਹਨਾਂ ਨੇ ਸਾਰਿਆਂ ਨੇ ਇੱਥੇ ਇਕੱਠੇ ਹੋ ਜਾਣਾ।
ਘੇਰਾ ਬਣ
ਹਾਂਜੀ, ਰਾਤ ਨੂੰ ਗਿਆਰਾਂ ਬਾਰਾਂ, ਸਵੇ- ਹੱਦ ਇਹ ਵੀ ਦੇਖੀ ਹੈ ਵੀ ਛੋਟੇ ਛੋਟੇ ਬੱਚੇ ਸੱਤ ਸੱਤ ਅੱਠ ਅੱਠ ਸਾਲ ਦੇ ਸਾਰੀ ਸਾਰੀ ਰਾਤ ਜਾਗ ਕੇ ਵੀ ਸਵੇਰੇ ਦਸ ਵਜੇ ਜਦੋਂ ਮੈਂ ਆਉਂਦਾ ਸੀ, ਉਦੋਂ ਉਹਨਾਂ ਨੂੰ ਵਾਪਸ ਭੇਜਦਾ ਸੀ ਮੈਂ ਘਰੇ ਵੀ ਹੁਣ ਤਾਂ ਚਲੇ ਜਾਓ ਘਰੇ।
ਹੂੰ।
ਪਰ ਇਹ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਜੀ, ਜਿਹੜਾ ਪੰਦਰਾਂ ਪਿਛਲੇ ਪੰਦਰਾਂ ਵੀਹ ਦਿਨ ਤੋਂ, ਮਹੀਨੇ ਤੋਂ ਹੀ ਵੀ ਇਹ ਮੈਨੂੰ ਨਹੀਂ ਦਿਖਣ ਚ ਆ ਰਿਹਾ ਨਾ ਸਾਡੇ ਕਸਟਮਰ ਕੋਈ ਪਰੇਸ਼ਾਨ ਹੋ ਰਿਹਾ।
ਕੁਛ ਹੋਰ ਦੁਕਾਨਦਾਰ ਸਾਡੇ ਨਾਲ ਨੇ। ਬਈ, ਆਪਣੀ ਦੁਕਾਨ ਕਾਹਦੀ ਹੈ ਜੀ?
हमारी चाय की दुकान है, टी स्टीम कैफ़े। चाय मिलती है उसमें, सैंडविच, बर्गर, चूरी, पास्ता, पिज़्ज़ा, रैप।
ਲੋਕਾਂ ਨੂੰ ਇਹ ਸਾਰੀਆਂ ਚੀਜ਼ਾਂ ਖਵਾਉਂਦੇ ਹੋ?
हाँ बिल्कुल सर, बहुत बढ़िया।
ਵਧੀਆ ਚੱਲ ਰਿਹਾ ਕੰਮ ਕਾਰ? ਅੱਛਾ, ਅਸੀਂ ਅੱਜ ਮਾਰਕੀਟ ਦੇ ਵਿੱਚ ਇੱਕ ਰਾਏ ਲੈ ਰਹੇ ਹਾਂ ਲੋਕਾਂ ਦੀ ਕਿ ਦੁਕਾਨਦਾਰ, ਖਾਸ ਤੌਰ ਤੇ ਦੁਕਾਨਦਾਰਾਂ ਕੋਲ ਵੀ ਹੁਣ ਅਸੀਂ ਜਾ ਰਹੇ ਹਾਂ, ਤੇ ਜਿਹੜਾ ਕਦਮ ਹੈ ਸਰਕਾਰ ਦਾ, ਬੱਚੇ ਜਿਹੜੇ ਭੀਖ ਮੰਗਦੇ ਸੀ ਉਹਨਾਂ ਨੂੰ ਰੋਕਿਆ ਗਿਆ ਹੈ। ਕਈ ਨਿਯਮ ਬਣਾਏ ਗਏ ਨੇ, ਉਹਨਾਂ ਦੀ ਪੜ੍ਹਾਈ ਦੇ ਪ੍ਰਬੰਧ ਦਾ ਵੀ ਉਹਨਾਂ ਨੇ ਇੱਕ ਕਦਮ ਲਿਆ ਹੈ। ਮਾਰਕੀਟ ਹੋਵੇ ਜਾਂ ਚੌਂਕ, ਚੌਂਕ ਤੋਂ ਬਾਅਦ ਉਹ ਤੁਹਾਡੀ ਮਾਰਕੀਟ ਦੇ ਵਿੱਚ ਇੱਥੇ ਆ ਜਾਂਦੇ ਸੀ। ਥ੍ਰੀ ਬੀ ਟੂ ਦੇ ਵਿੱਚ ਅਸੀਂ ਦੇਖਿਆ ਬਹੁਤ ਗਿਣਤੀ ਹੁੰਦੀ ਸੀ। ਹੁਣ ਕਿਵੇਂ ਹੈ? ਉਸ ਉਸ ਤੇ ਨੱਥ ਪਈ, ਰੋਕ ਲੱਗੀ ਲੱਗਦੀ ਹੈ ਕੋਈ?
नहीं, अब तो बहुत अच्छा हो रहा है क्योंकि अब आते नहीं है वो। पहले तो कस्टमर जैसे बैठता था वैसे ही आते थे, एक दो नहीं चालीस पचास आते थे, बहुत ज़्यादा लोग आते, गुब्बारे लेके आएंगे, कस्टमर बैठा नहीं उसके पास आ जाते थे। आजकल बहुत शांति है, आजकल तो दो चार ही आ रहे हैं शायद, वो भी रात की तरफ दिखते हैं, दिन में तो नहीं है कोई भी।
ਪਹਿਲਾਂ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ?
पहले भगते नहीं थे, हम उनको बोलते थे जाओ कस्टमर को तंग मत करो, नहीं वो तो हमें बोलते थे नहीं हम नहीं जाएंगे, एक बार भेजेंगे बार बार आएंगे, बार बार आएंगे। जो उनकी लेडीज़ें होती हैं वो तो फिर गाली गलोच में आ जाती हैं।
ਤੁਹਾਡੇ ਨਾਲ ਗਾਲੀ ਗਲੋਚ ਵੀ ਹੋ ਜਾਂਦੀ ਸੀ?
हाँ हो जाती थी हमारे साथ।
ਬਹੁਤ ਸਾਰਾ ਡੀਐਨਏ ਟੈਸਟ ਵੀ ਸਰਕਾਰ ਨੇ ਇਸੇ ਕਰਕੇ ਰੱਖਿਆ ਕਿ ਜਿਨ੍ਹਾਂ ਬੱਚਿਆਂ ਤੋਂ ਇਹ ਕੰਮ ਕਰਾਇਆ ਜਾ ਰਿਹਾ, ਕੀ ਉਹ ਕਿਤੋਂ ਕਿਡਨੈਪ ਕਰਕੇ ਚੁੱਕ ਕੇ ਤਾਂ ਨਹੀਂ, ਧੰਦਾ ਤਾਂ ਨਹੀਂ ਕਰਵਾਇਆ ਜਾ ਰਿਹਾ ਭੀਖ ਦਾ?
नहीं नहीं नहीं, ये कोई गांव इनका, ये बोलते कि हम राजस्थान से आ रखे हैं यहाँ पे, आते क्यों?
ਹੂੰ।
बोले भीख मांगने आते हैं, ऐसे बोलते हैं वो।
ਔਰ ਹੁਣ ਇਹ ਨਕੇਲ ਪਈ ਹੈ, ਪਹਿਲਾਂ ਨਾਲੋਂ ਕਾਫੀ ਸੁਧਾਰ ਲੱਗਦਾ ਹੈ।
हाँ जी, हाँ जी, बहुत ज़्यादा सुधार हो गया अब तो।
ਹੁਣ ਤੁਸੀਂ ਆਰਾਮ ਨਾਲ ਕਾਰੋਬਾਰ ਆਪਣਾ ਕਰ ਰਹੇ ਹੋ?
हाँ जी, हाँ जी, बिल्कुल ਆਰਾਮ ਨਾਲ।
ਬਹੁਤ ਤਾਂ ਆਪਕਾ ਨਾਮ ਬਤਾ ਦੀਜੀਏ।
ਸੰਤੋਸ਼ ਕਪੂਰ।
ਸੰਤੋਸ਼। ਆ ਤਾਂ ਇਸ ਤਰ੍ਹਾਂ ਜਿਹੜੇ ਦੁਕਾਨਦਾਰ ਆ, ਉਹ ਵੀ ਰਾਏ ਰੱਖ ਰਹੇ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਨਾਲੋਂ ਜਿਹੜਾ ਕਾਫੀ ਸੁਧਾਰ ਹੈ ਹੋਇਆ। ਤਾਂ ਇਹ ਅਸੀਂ ਸੱਤ ਫੇਸ ਤੋਂ ਲੈ ਕੇ ਥ੍ਰੀ ਬੀ ਟੂ the market ਤੱਕ ਜਿਹੜਾ ਰਿਵਿਊ ਹੈ, ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਕਿਵੇਂ ਦੇਖਦੇ ਹੋ ਸਰਕਾਰ ਦਾ ਜਿਹੜਾ ਕਦਮ ਹੈ, ਤਾਂ ਲੋਕਾਂ ਨੇ ਕਾਫੀ ਅ, ਸਵਾਗਤਯੋਗ ਕਦਮ ਦੱਸਿਆ। ਤੇ ਔਰ ਗਰਾਊਂਡ ਦੇ ਉੱਪਰ ਜਿਹੜੇ ਹਾਲਾਤ ਨੇ, ਉਹ ਇਹੀ ਨੇ ਕਿ ਪਹਿਲਾਂ ਨਾਲੋਂ ਇਹ ਕਾਰੋਬਾਰੀਆਂ ਧੰਦਾ ਬੱਚਿਆਂ ਨੂੰ ਜਿਹੜਾ ਅੱਗੇ ਲਾ ਕੇ ਭੀਖ ਮੰਗਾਉਣ ਦਾ, ਉਹ ਘਟਿਆ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਅਸ਼ੋਕ, ਮੈਂ ਮਨਪ੍ਰੀਤ ਸਿੰਘ, Nirpakh Post ਦੇ ਲਈ। ਧੰਨਵਾਦ।